ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਸ੍ਰੀ ਗੁਰ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਹਰ ਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਏ ਨਮੋ ਕਰ ਜੋਰੀ, ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰੋ ਦਰਾ ਪਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵਿਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਏਕੰਕਾਰ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ ਛੰਦ। ਗੁਰੂ ਕਹਿਓ ਮੂਰਖ ਚਵਗਤਾ, ਦੁਸ਼ਟ ਕੁਪੱਤਾ ਮੱਤਾ ਮੰਦ। ਦੁਰਮਤ ਰਤਾ ਹੋਏ ਬਿਨ ਸੱਤਾ, ਹੁੱਤਾ ਤੁਰਕਣ ਤੇਜ ਬਿਲੰਦ। ਗੁਰੂ ਕਹਿਓ ਮੂਰਖ ਚਵਗਤਾ, ਦੁਸ਼ਟ ਕੁਪੱਤਾ ਮੱਤਾ ਮੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਲੜੀਵਾਰ ਗੁਰ ਇਤਿਹਾਸ ਦੀ ਕਥਾ, ਜਿਹਦੇ ਵਿੱਚ ਕੱਲ ਪ੍ਰਸੰਗ ਸਰਵਣ ਕੀਤਾ ਸੀ। ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਦੇ ਵਿੱਚ ਔਰੰਗੇ ਦੀ ਕੈਦ ਵਿੱਚ ਹਨ। ਉੱਥੋਂ ਇੱਕ ਸਿੱਖ ਆਨੰਦਪੁਰ ਸਾਹਿਬ ਆਇਆ ਹੈ ਗੁਰਤਾ ਗੱਦੀ ਦੇਣ ਵਾਸਤੇ। ਨਾਰੀਅਲ ਤੇ ਪੰਜ ਪੈਸੇ ਗੁਰੂ ਸਾਹਿਬਾਨਾਂ ਨੇ ਭੇਜੇ ਹਨ। ਉਹ ਸਿੱਖ ਸਾਰੇ ਸਿੱਖਾਂ ਨੂੰ ਤੇ ਧੰਨ ਕਲਗੀਧਰ ਪਿਤਾ ਨੂੰ ਉੱਥੋਂ ਦਾ ਹਾਲ ਦੱਸ ਰਿਹਾ ਹੈ। ਕਹਿ ਰਿਹਾ ਵੇ ਔਰੰਗਜ਼ੇਬ ਆਂਦਾ ਹੈ ਜਾਂ ਤੇ ਕਰਾਮਾਤ ਵਿਖਾਓ, ਨਹੀਂ ਤਾਂ ਧਰਮ ਕਬੂਲ ਲਓ, ਇਹ ਜਿਹੜਾ ਧਰਮ ਹੈ ਛੱਡ ਦਿਓ। ਇਸ ਤਰ੍ਹਾਂ ਦੀਆਂ ਵਿਚਾਰਾਂ ਕਰ ਰਿਹਾ ਹੈ। ਆਓ ਅੱਗੇ ਆਪਾਂ ਸਰਵਣ ਕਰੀਏ ਜੋ ਉੱਥੋਂ ਦਾ ਵਰਤਾਰਾ ਹੋਇਆ, ਉਹ ਸਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਵਣ ਕੀਤਾ। ਹੁਣ ਸਤਿਗੁਰੂ ਜੀ ਕੀ ਆਂਦੇ ਹਨ, ਮਨ ਇਕਾਗਰ ਕਰਕੇ ਗੁਰੂ ਦਾ ਇਤਿਹਾਸ ਸਰਵਣ ਕਰੀਏ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸਵਈਆ ਛੰਦ। ਗੁਰੂ ਕਹਿਓ ਮੂਰਖ ਚਵਗੱਤਾ, ਦੁਸ਼ਟ ਕੁਪੱਤਾ ਮੱਤਾ ਮੰਦ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਸਭ ਕੁਝ ਸੁਣਿਆ ਸਿੱਖ ਪਾਸੋਂ, ਤੇ ਸਤਿਗੁਰੂ ਜੀ ਕਹਿਣ ਲੱਗੇ ਵੀ ਮੂਰਖ ਨੌ ਰੰਗਾ ਦੁਸ਼ਟ ਕੁਪੱਤਾ ਮਾੜੀ ਬੁੱਧੀ ਵਾਲਾ ਹੈ, ਨੀਚਤਾ ਦੇ ਵਿੱਚ ਮਸਤਿਆ ਹੋਇਆ ਹੈ। ਦੁਰਮਤ ਰਤਾ ਹੋਏ ਬਿਨ ਸੱਤਾ, ਹੁੱਤਾ ਤੁਰਕਣ ਤੇਜ ਬੁਲੰਦ। ਉਹ ਭੈੜੀ ਮੱਤ ਵਾਲਾ, ਭੈੜੀ ਮੱਤ ਦੇ ਵਿੱਚ ਰੰਗਿਆ ਹੋਇਆ ਹੈ। ਜਿਹੜਾ ਤੁਰਕ ਦਾ ਵੱਡਾ ਤੇਜ ਹੁੰਦਾ ਹੈ, ਉਹ ਸੱਤਾ ਤੋਂ ਬਿਨਾਂ ਹੀ ਜਾਵੇਗਾ, ਭਾਵ ਉਸ ਦਾ ਰਾਜ ਜਿਹੜਾ ਖਤਮ ਹੋ ਜਾਵੇਗਾ। ਧੰਨ ਗੁਰੂ ਕਲਗੀਧਰ ਪਿਤਾ ਆਂਦੇ ਹਨ, ਜਿਸ ਰਾਜ ਦਾ ਅਭਿਮਾਨ ਕਰਦਾ ਹੈ ਉਹ ਰਾਜ ਖਤਮ ਹੋ ਜਾਵੇਗਾ। ਝੱਖ ਮਾਰਤ ਤੱਤਾ ਹੋਏ ਕਰ ਮੱਤਾ, ਬਨਹਿ ਵੱਤਾ ਘੱਤਾ ਦੁੰਦ। ਸੜਿਆ ਹੋਇਆ ਝਾਖਾਂ ਮਾਰਦਾ ਹੈ, ਮਸਤਿਆ ਹੋਇਆ ਹੈ, ਭੈੜਾ ਬਣ ਕੇ ਜਿਹੜਾ ਰੌਲਾ ਪਾਉਂਦਾ ਹੈ। ਆਂਦੇ ਬਹੁਤ ਰੌਲਾ ਪਾਇਆ ਹੈ, ਬੜੇ ਜੀਵਾਂ ਨੂੰ ਤੰਗ ਕਰ ਰਿਹਾ ਹੈ, ਮੰਦਰ ਢਾਹ ਰਿਹਾ ਹੈ, ਹਿੰਦੂਆਂ ਨੂੰ ਆਪਣੇ ਧਰਮ ਵਿੱਚ ਮਿਲਾ ਰਿਹਾ, ਤਸੀਹੇ ਦੇ ਰਿਹਾ ਹੈ। ਬਹੁਤ ਹੀ ਮਸਤਿਆ ਹੋਇਆ ਰਾਜ ਦੇ ਵਿੱਚ। ਗੁਰਬਰ ਦਿੱਤਾ ਬਾਬਰ ਲਿੱਤਾ, ਇਹ ਖੋਵੈ ਤਿਸ ਨਿੱਤਾ ਨਾ ਨੱਤਾ ਨੰਦ।
ਧੰਨ ਗੁਰੂ ਕਲਗੀਧਰ ਪਿਤਾ ਆਂਦੇ ਹਨ, ਸਾਡੇ ਵੱਡੇ ਸਤਿਗੁਰਾਂ ਨੇ, ਧੰਨ ਗੁਰੂ ਨਾਨਕ ਮਹਾਰਾਜ ਨੇ ਬਾਬਰ ਨੂੰ ਇਹ ਵਰ ਦਿੱਤਾ ਸੀ। ਬਾਬਰ ਨੇ ਨਿਮਰਤਾ ਨਾਲ ਇਹ ਵਰ ਲਿਆ ਸੀ। ਇਹ ਉਸਦਾ ਪੜਪੋਤਰਾ ਹੈ, ਇਸ ਨੇ ਇਹ ਸਾਰਾ ਗਵਾ ਲਿਆ, ਭਾਵ ਆਪਣਾ ਰਾਜ ਭਾਗ ਇਹ ਗਵਾ ਲਿਆ। ਦੁਸ਼ਟ ਮਾੜੇ ਕੰਮ ਕਰਨ ਲੱਗਿਆ, ਸੰਤਾਂ ਮਹਾਤਮਾ ਨੂੰ ਸਤਾਉਣ ਲੱਗਿਆ, ਇਸ ਕਰਕੇ ਇਹਦਾ ਰਾਜ ਹੁਣ ਨਹੀਂ ਰਹੇਗਾ। ਕਰਾਮਾਤ ਕੋ ਕਹੈ ਕਹਿਰ, ਜਨ ਦਰਵੇਸ਼ਨ ਕੋ ਐਤਨਾ ਕਾਜ। ਧੰਨ ਗੁਰੂ ਕਲਗੀਧਰ ਪਿਤਾ ਮਹਾਰਾਜ ਆਂਦੇ ਹਨ, ਜਿਹੜਾ ਇਹ ਕਰਾਮਾਤ ਵਿਖਾਉਣ ਨੂੰ ਆਂਦਾ ਹੈ, ਜਿਹੜੇ ਉਹ ਸੰਤ ਪਿਆਰੇ ਹਨ, ਫਕੀਰ ਵਾਸਤੇ ਕਰਾਮਾਤ ਕਹਿਰ ਦਾ ਨਾਮ ਹੈ। ਕੋਈ ਵੀ ਐਸਾ ਜਿਹੜਾ ਪੁੱਜਿਆ ਹੋਇਆ ਫਕੀਰ ਹੈ, ਰੱਬ ਦਾ ਪਿਆਰਾ, ਉਹ ਐਸਾ ਕਾਰਜ ਨਹੀਂ ਕਰਦਾ। ਨਾਟਕ ਚੇਟਕ ਕਰ ਦਿਖਰਾਵਨ, ਪ੍ਰਭ ਲੋਕਨ ਕਹਿ ਆਵਤ ਲਾਜ। ਧੰਨ ਗੁਰੂ ਕਲਗੀਧਰ ਪਿਤਾ ਆਂਦੇ ਹਨ, ਨਾਟਕ ਚੇਟਕ ਕਰਕੇ ਦਿਖਾਉਣ ਨਾਲ ਪ੍ਰਭੂ ਦੇ ਲੋਕਾਂ ਨੂੰ, ਉਸ ਰੱਬ ਦੇ ਪਿਆਰਿਆਂ ਨੂੰ ਲਾਜ ਆਉਂਦੀ ਹੈ। ਭਾਵ ਐਵੇਂ ਦਾ ਉਹ ਕੰਮ ਨਹੀਂ ਕਰਦੇ ਜਿਸ ਕਰਕੇ ਉਹਨਾਂ ਨੂੰ ਸ਼ਰਮ ਆਵੇ। ਇਸ ਤਰ੍ਹਾਂ ਕਲਗੀਧਰ ਪਿਤਾ ਜੀ ਕਹਿੰਦੇ ਹਨ, ਨਾਟਕ ਚੇਟਕ ਕਰਾਮਾਤ ਆਦਿਕ ਉਹ ਗੁਰੂ ਕੇ ਪਿਆਰੇ ਨਹੀਂ ਵਿਖਾਉਂਦੇ। ਅਧਿਕ ਧਰਮ ਤਨ ਧਰਹਿ ਨਾ ਛੋਰਹਿ, ਨਿਜ ਨਿਜ ਪ੍ਰਿਆ ਸਭ ਕੋ ਸੁਖ ਸਾਜ। ਉਹ ਗੁਰੂ ਕੇ ਪਿਆਰੇ ਧਰਮ ਰੂਪੀ ਧਨ ਨੂੰ ਧਾਰਨ ਕਰਦੇ ਹਨ, ਕਦੇ ਵੀ ਉਹ ਐਸ ਧਨ ਨੂੰ ਛੱਡਦੇ ਨਹੀਂ। ਸਾਰਿਆਂ ਨੂੰ ਆਪਣਾ ਆਪਣਾ ਧਰਮ ਪਿਆਰਾ ਹੈ। ਕਲਗੀਧਰ ਪਿਤਾ ਜੀ ਆਂਦੇ ਹਨ, ਜੋ ਵੀ ਕਿਸੇ ਧਰਮ ਦੇ ਵਿੱਚ ਜਿਸਨੇ ਜਨਮ ਲਿਆ ਹੈ, ਉਹਨੂੰ ਆਪਣਾ ਧਰਮ ਪਿਆਰਾ ਹੈ। ਉਸ ਧਰਮ ਵਿੱਚ ਰਹਿ ਕੇ ਉਹ ਫਕੀਰ ਸੰਤ ਬੰਦਗੀ ਕਰਦਾ ਹੈ। ਫਿਰ ਉਹ ਕਰਾਮਾਤਾਂ ਨੂੰ, ਨਾਟਕਾਂ ਚੇਟਕਾਂ ਨੂੰ ਨਹੀਂ ਵਿਖਾਉਂਦਾ, ਇੱਕ ਰੱਬ ਤੇ ਭਰੋਸਾ ਰੱਖਦਾ ਹੈ, ਕਿਉਂਕਿ ਉਹਨੂੰ ਪਤਾ ਹੈ ਉਸ ਪਰਮਾਤਮਾ ਦਾ ਨਾਮ ਹੀ ਸੁਖ ਦੇਣ ਵਾਲਾ ਹੈ। ਈਸ਼ਵਰ ਕਰਹਿ ਮੇਟ ਕੋ ਸਾਕਹਿ, ਹਠ ਜੋ ਕਰਹਿ ਮੂੜ ਮਤ ਪਾਜ। ਜੋ ਵੀ ਉਹ ਰੱਬ ਵਾਹਿਗੁਰੂ ਪਰਮਾਤਮਾ ਅੱਲਾਹ ਤਾਲਾ ਰਾਮ ਰਹੀਮ ਉਹ ਕਰਦਾ ਹੈ, ਜੋ ਵੀ ਉਹ ਰੱਬ ਹੈ, ਅਨੇਕ ਨਾਮ ਹਨ ਪਰਮੇਸ਼ਰ ਦੇ, ਜੋ ਵੀ ਉਹਦੇ ਨਾਮ ਨੂੰ ਜਪ ਜਪ ਕੇ ਉਸ ਪਰਮਾਤਮਾ ਨੂੰ ਪਾਉਂਦਾ ਹੈ, ਉਹਦੇ ਮਨ ਵਿੱਚ ਇਹ ਵਿਸ਼ਵਾਸ ਹੁੰਦਾ ਵੀ ਜੋ ਕੁਝ ਵੀ ਹੋ ਰਿਹਾ ਉਹ ਪਰਮਾਤਮਾ ਕਰ ਰਿਹਾ ਹੈ, ਵਾਹਿਗੁਰੂ ਕਰ ਰਿਹਾ ਹੈ। ਉਹਦਾ ਕੀਤਾ ਹੋਇਆ ਕੋਈ ਮਨੁੱਖ ਖਤਮ ਨਹੀਂ ਕਰ ਸਕਦਾ। ਜਿਹੜਾ ਕੋਈ ਹੱਠ ਕਰਦਾ ਹੈ ਉਹ ਮੂਰਖ ਹੈ।
ਮਾੜੀ ਮੱਤ ਵਾਲਾ ਹੈ। ਸਤਿਗੁਰੂ ਜੀ ਕਹਿ ਰਹੇ ਨੇ, ਭਾਈ ਸਿੱਖੋ, ਉਹਦਾ ਕੀਤੇ ਹੋਏ ਨੂੰ ਜੋ ਉਹਦੇ ਵਿੱਚ ਵੜਦਾ ਹੈ ਜਾਂ ਬਦਲਣਾ ਚਾਹੁੰਦਾ ਹੈ, ਉਹ ਹਠੀ ਮੁੱਖ ਮਨੁੱਖ ਜਿਹੜਾ ਹੈ ਮੂਰਖ ਮੱਤ ਵਾਲਾ ਹੈ। ਮ੍ਰਿਦੁਲ ਕਠਨਨ ਇਤਿਆਦਿਕ ਭਾਖੇ, ਸੁਨ ਕਰ ਦੁਖੈ ਅਧਿਕ ਉਰ ਮਾਹੇ। ਮਿੱਠੇ ਕਠੋਰ ਇਸ ਤਰ੍ਹਾਂ ਬਚਨ ਕੀਤੇ, ਸੁਣ ਕੇ ਹਿਰਦੇ ਵਿੱਚ ਬਹੁਤ ਦੁਖੀ ਹੋਏ। ਹੁਣ ਅੱਗਿਓਂ ਸਿੱਖ ਕਹਿੰਦਾ, ਸਤਿਗੁਰ ਜੀ, ਔਰੰਗਜ਼ੇਬ ਬੜੇ ਕੌੜੇ ਮਿੱਠੇ ਬੋਲ ਬੋਲਦਾ ਸੀ। ਜੋ ਤੇ ਸਰਧਾ ਵਾਲੇ ਸਨ ਉਹ ਤੇ ਸਤਿਗੁਰਾਂ ਨੂੰ ਉੱਥੇ ਵੀ ਨਮਸਕਾਰ ਕਰਦੇ ਸਨ, ਭਾਵੇਂ ਮੁਸਲਮਾਨ ਸਨ, ਹਿੰਦੂ ਸਨ, ਪਰ ਜਿਨ੍ਹਾਂ ਦੇ ਸਰਧਾ ਨਹੀਂ ਸੀ ਮਨ ਵਿੱਚ, ਜੋ ਔਰੰਗਜ਼ੇਬ ਦੇ ਅਧੀਨ ਸਨ, ਉਹ ਆਣ ਕੇ ਸਤਿਗੁਰਾਂ ਨੂੰ ਮੰਦਾ ਬੋਲਦੇ ਸਨ ਤੇ ਬਚਨ ਸੁਣ ਕੇ ਬੜੇ ਦੁਖੀ ਹੁੰਦੇ ਸੀ ਸਿੱਖ। ਪੁਨ ਗੁਰ ਮੋ ਕਹੋ ਕੀਨ ਆਵਾਹਨ, ਜਮਾਦਾਰ ਕਾਰ ਗਹਿ ਤਾਹੇ। ਇਹ ਸਿੱਖ ਜਿਹੜਾ ਉੱਥੋਂ ਗੁਰਤਾ ਗੱਦੀ ਦੇ ਵਾਸਤੇ ਰਸਤ ਲੈ ਕੇ ਆਇਆ, ਨਾਰੀਅਲ ਤੇ ਪੰਜ ਪੈਸੇ, ਕਹਿਣ ਲੱਗਾ, ਸਤਿਗੁਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਮੈਨੂੰ ਸੁਨੇਹਾ ਭੇਜਿਆ ਜੇਲ੍ਹ ਦੇ ਵਿੱਚੋਂ ਦਰੋਗੇ ਰਾਹੀਂ, ਤੇ ਉਹ ਦਰੋਗਾ ਜਿਹੜਾ ਹੀ ਉਹ ਗੁਰੂ ਕਾ ਸੇਵਕ ਹੀ, ਸਰਧਾ ਭਾਵਨਾ ਵਾਲਾ ਸੀ। ਕੋਈ ਵੀ ਉਹ ਸਿੱਖ ਸਤਿਗੁਰਾਂ ਨੂੰ ਮਿਲਣਾ ਚਾਹੁੰਦਾ ਸੀ ਤੇ ਉਹ ਦਰੋਗਾ ਜਿਹੜਾ ਸੀ ਉਹ ਮਿਲਾ ਦਿੰਦਾ ਸੀ। ਸੋ ਗੁਰ ਸੇਵਕ ਹੋਏ ਅਨਕੂਲੀ, ਪਠੋ ਜੋ ਸਿੱਖ ਮਿਲਾ ਵਹਿ ਵਾਹੇ। ਉਹਦੇ ਮਨ ਵਿੱਚ ਇੰਨੀ ਭਾਵਨਾ ਸੀ, ਦਰੋਗੇ ਦੇ ਮਨ ਵਿੱਚ, ਸਤਿਗੁਰਾਂ ਦੇ ਲਾਗੇ ਰਹਿ ਰਹਿ ਕੇ ਆਂਦੇ ਨਾਮ ਸਿਮਰਨ ਜਪ ਕੇ ਭਾਵਨਾ ਬਣ ਗਈ, ਜਿਹੜਾ ਵੀ ਸਿੱਖ ਆਉਂਦਾ ਸੀ ਉਹ ਗੁਰੂ ਦੇ ਸਨਮੁਖ ਉਹਨੂੰ ਕਰ ਦਿੰਦਾ ਸੀ, ਭਾਵ ਉਹਨੂੰ ਸਤਿਗੁਰਾਂ ਦੇ ਨਾਲ ਮਿਲਾ ਦਿੰਦਾ ਸੀ। ਬੰਦਹਿ ਚਰਨ ਕਮਲ ਸਰਧਾਉ, ਮੁਝ ਤੇ ਗਇਓ ਪ੍ਰਭੂ ਕੇ ਪਾਹੇ। ਬੜੀ ਸਰਧਾ ਦੇ ਨਾਲ ਗੁਰੂ ਦੀ ਸੇਵਾ ਕਰਦਾ ਹੈ, ਚਰਨ ਕਮਲਾਂ ਤੇ ਬੰਦਨਾ ਕਰਦਾ ਹੈ। ਉਸ ਦਰੋਗੇ ਨੇ ਸਤਿਗੁਰਾਂ ਦੇ ਕਹਿਣ ਤੇ ਮੈਨੂੰ ਵੀ ਆਪਣੇ ਕੋਲ ਸੱਦ ਲਿਆ। ਗੁਰ ਬੋਲੇ ਹਮ ਅਲਪ ਆਰ ਬਲ, ਇੱਕ ਦੋਇ ਦਿਨ ਕੀ ਨਿਸ਼ਚੈ ਜਾਨ। ਸਿੱਖ ਕਹਿਣ ਲੱਗਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੇ ਮੈਨੂੰ ਲਾਗੇ ਬੁਲਾਇਆ ਤੇ ਗੁਰੂ ਤੇਗ ਬਹਾਦਰ ਕਹਿਣ ਲੱਗੇ ਵੀ ਭਾਈ ਸਾਡੀ ਹੁਣ ਥੋੜੀ ਉਮਰ ਰਹਿ ਗਈ ਹੈ, ਇੱਕ ਦੋ ਦਿਨ ਬਚੇ ਹਨ। ਜਗ ਗੁਰਤਾ ਕੋ ਲੈ ਕਰ ਗਮਨ ਹੋ, ਨਹਿ ਠਹਿਰੋ ਹੋਇ ਕੈ ਸਾਵਧਾਨ।
ਜਗਤ ਦੀ ਗੁਰਤਾ ਗੱਦੀ ਨੂੰ ਲੈ ਕੇ ਜਾਣਾ ਕਰੋ ਵੀ ਸ੍ਰੀ ਆਨੰਦਪੁਰ ਸਾਹਿਬ ਨੂੰ ਜਾਓ, ਸਾਵਧਾਨ ਹੋ ਕੇ ਤੇ ਕਿਸੇ ਵੀ ਰਾਹ ਦੇ ਵਿੱਚ ਨਹੀਂ ਰੁਕਣਾ। ਪੰਚ ਹੋ ਈਸ਼ਵਰ ਅੰਸਹਿ ਅਰਪਹੁ, ਵਦੈ ਪ੍ਰਤਾਪ ਜਹਾਨ ਮਹਾਨ। ਸ੍ਰੀ ਆਨੰਦਪੁਰ ਸਾਹਿਬ ਪਹੁੰਚ ਕੇ ਈਸ਼ਵਰ ਦੀ ਅੰਸ਼ ਭਾਵ ਗੁਰੂ ਗੋਬਿੰਦ ਸਿੰਘ ਨੂੰ ਅਰਪਣ ਕਰੋ ਵੀ ਜੋ ਸਾਡੇ ਪੁੱਤਰ ਹਨ ਗੁਰੂ ਗੋਬਿੰਦ ਸਿੰਘ, ਉਹਨਾਂ ਨੂੰ ਇਹ ਭੇਟਾ ਅਰਪਣਾ ਕਰੋ ਤੇ ਸਰਧਾ ਭਾਵਨਾ ਨਾਲ ਲੈ ਕੇ ਜਾਵੋ। ਬਿਨਾ ਕਾਨ ਤੁਰਕਾਨ ਪਰਸਤਾ ਪਰਹਾਨ ਹੋ, ਸੇਵਕਾਨ ਰਚੋ ਬਲ ਠਾਨ। ਕਿਸੇ ਡਰ ਤੋਂ ਬਗੈਰ, ਤੁਰਕਾਂ ਦੇ ਡਰ ਤੋਂ ਬਗੈਰ ਆਂਦੇ ਜਾਣਾ ਕਰੋ ਤੇ ਤੁਰਕਾਂ ਦਾ ਨਾਸ਼ ਕਰਨਾ ਕਰੋ, ਮਲੇਸ਼ਾਂ ਦਾ। ਸੇਵਕਾਂ ਦੀ ਬਲ ਧਾਰ ਕੇ ਰੱਖਿਆ ਕਰੋ, ਭਾਵ ਨਾਲ ਉਪਦੇਸ਼ ਦੇਣਾ ਵੀ ਇਹਨਾਂ ਨੇ ਬਹੁਤ ਤਸੀਹੇ ਲੋਕਾਂ ਨੂੰ ਦਿੱਤੇ ਹਨ ਤੇ ਸਿੱਖਾਂ ਨਾਲ ਮਿਲ ਕੇ ਇਹ ਜਿਹੜਾ ਕਾਰਜ ਹੈ ਕਰਨਾ ਕਰੋ, ਭਾਵ ਇਹਨਾਂ ਨੂੰ ਸਜ਼ਾ ਦੇਣੀ ਕਰੋ, ਇਹਨਾਂ ਦਾ ਨਾਸ਼ ਕਰੋ। ਲੇਕਰ ਗਮਨਿਓ ਥਿਰਿਓ ਨਾ ਮਾਰਗ, ਗੁਰ ਬਲ ਤੇ ਪਹੁੰਚਿਓ ਪੁਰ ਆਏ। ਆਖਣ ਲੱਗਾ ਸਿੱਖ ਵੀ ਤਾਂ ਇੱਕ ਵਾਰਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਨੰਦਪੁਰ ਸੁਣਾ ਰਿਹਾ ਸਿੱਖ। ਆਂਦਾ ਸਤਿਗੁਰ ਜੀ ਮੈਂ ਫਿਰ ਲੈ ਕੇ ਚੱਲ ਪਿਆ, ਰਾਹ ਵਿੱਚ ਕਿਤੇ ਵੀ ਖਲੋਤਾ ਨਹੀਂ, ਸਤਿਗੁਰਾਂ ਦਾ ਸਿਮਰਨ ਕਰਦਾ ਆਇਆ, ਗੁਰੂ ਦੀ ਸ਼ਕਤੀ ਦੇ ਨਾਲ ਮੈਂ ਇੱਥੇ ਪਹੁੰਚ ਗਿਆ ਹਾਂ। ਸਭਾ ਸਹਿਤ ਕਲਗੀ ਧਰ ਸੁਨ ਕਰ, ਗੁਰ ਸਿਮਰਨ ਕਰ ਉਰ ਮਹਿ ਲਿਆਏ। ਸਭਾ ਸਹਿਤ ਕਲਗੀ ਧਰ ਗੁਰੂ ਗੋਬਿੰਦ ਸਿੰਘ ਜੀ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕਰਕੇ ਆਪਣੇ ਵਿੱਚ ਲਿਆਏ ਹਨ। ਭਾਵ ਸਤਿਗੁਰਾਂ ਨੇ ਵੀ ਯਾਦ ਕੀਤਾ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ, ਆਪਣੇ ਪਿਤਾ ਨੂੰ, ਤੇ ਅੰਦਰੋਂ ਅੰਦਰ ਹੱਥ ਜੋੜ ਕੇ ਬੰਦਨਾ ਕੀਤੀ, ਨਮਸਕਾਰ ਕੀਤੀ। ਬੰਦ ਹਾਥ ਬੰਦਨ ਕਰ ਪੁਨ ਪੁਨ ਅਲਖ ਗੁਰੂ ਗਤ ਲਖੀ ਨਾ ਜਾਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਰੂਪ ਪਿਤਾ ਨੂੰ ਨਮਸਕਾਰ ਕਰਦੇ ਹਨ ਹੱਥ ਜੋੜ ਕੇ। ਕਵੀ ਭਾਈ ਸੰਤੋਖ ਸਿੰਘ ਜੀ ਆਂਦੇ ਹਨ, ਅਲੱਖ ਗੁਰੂ ਦੀ ਗਤੀ ਸਮਝੀ ਨਹੀਂ ਜਾ ਸਕਦੀ। ਮਾਤ ਨਾਨਕੀ ਜਹ ਸ੍ਰੀ ਗੁਜਰੀ, ਪਹੁੰਚੀ ਸਿੱਖ ਕਰ ਨਮੋ ਸੁਨਾਏ। ਜਿੱਥੇ ਮਾਤਾ ਨਾਨਕੀ ਤੇ ਮਾਤਾ ਗੁਜਰੀ ਜੀ ਬੈਠੇ ਸਨ, ਸਿੱਖਾਂ ਨੇ ਉਹਨਾਂ ਨੂੰ ਜਾ ਕੇ ਨਮਸਕਾਰ ਕੀਤੀ ਤੇ ਸਾਰੀ ਵਾਰਤਾ ਸੁਣਾਈ। ਦੀਰਘ ਸੁਆਸ ਲੈ ਤਪਤ ਅਤ ਛੋਰਤ ਲੋਚਨ ਜਲ ਝਲਕਿਓ ਤਤਕਾਲ। ਜੋ ਸਾਰੀ ਵਾਰਤਾ ਸੁਣਾਈ ਤੇ ਦੋਵੇਂ ਮਾਤਾਵਾਂ, ਮਾਤਾ ਨਾਨਕੀ, ਮਾਤਾ ਗੁਜਰੀ ਜੀ, ਸੁਣ ਕੇ ਮਨ ਵਿੱਚ ਵੈਰਾਗ ਆਇਆ ਹੈ। ਮਨ ਵਿੱਚ ਮਾਤਾ ਨਾਨਕੀ ਨੇ ਆਪਣੇ ਪੁੱਤਰ ਨੂੰ ਯਾਦ ਕੀਤਾ ਤੇ ਮਾਤਾ ਗੁਜਰ ਕੌਰ ਨੇ ਆਪਣੇ ਪਤੀ ਪਰਮੇਸ਼ਰ ਨੂੰ ਯਾਦ ਕੀਤਾ। ਮਨ ਵਿੱਚ ਵੈਰਾਗ ਆਇਆ। ਹੱਥ ਸਮਰੱਥ ਜਿਨ ਦਾਸਨ ਦਾਸ ਹੈ, ਸਹੀ ਅਵਗਿਆ ਇਤਕ ਵਿਸਾਲ। ਜਿਨ੍ਹਾਂ ਦੇ ਦਾਸਾਂ ਦੇ ਦਾਸ ਅਤੀ ਸਮਰੱਥ ਹਨ, ਉਹਨਾਂ ਨੇ ਇੰਨੀ ਵਿਸ਼ਾਲ ਅਵਗਿਆ ਬਰਦਾਸ਼ਤ ਕੀਤੀ। ਭਾਵ ਐਸੀ ਘਟਨਾ ਘਟ ਜਾਣੀ, ਬੜਾ ਧੀਰਜ ਮਾਤਾਵਾਂ ਨੇ ਧਾਰਿਆ। ਚਹਿ ਕਰੈ ਬਿਨ ਬਿਲਪ ਸਰਬ ਕੁਛ, ਬਸ ਤੁਰਕੇਸ਼ਵਰ ਕੇ ਅਸਹਾਲ। ਤੇ ਇਹ ਵੀ ਗੱਲ ਨਾਲ ਹੀ ਕਹਿੰਦੇ ਹਨ ਮਾਤਾਵਾਂ ਵੀ ਵੀ ਗੁਰੂ ਤੇਗ ਬਹਾਦਰ ਮਹਾਰਾਜ ਨਿਮਰਤਾ ਦੇ ਘਰ ਹਨ, ਚਾਹੁਣ ਨੂੰ ਸਭ ਕੁਝ ਕਰ ਸਕਦੇ ਸਨ, ਪਰ ਧੀਰਜ ਧਾਰਨ ਕੀਤੀ ਹੈ। ਉਹਦੇ ਵਿੱਚ ਪਰਮਾਤਮਾ ਦੇ ਰੱਬ ਦੇ ਨਾਲ ਜੁੜੇ ਹੋਏ ਸਨ। ਇਸ ਤਰ੍ਹਾਂ ਬਾਦਸ਼ਾਹ ਐਸੀ ਹਾਲਤ ਵਿੱਚ ਪਏ ਆਂਦੇ ਗੁਰੂ ਤੇਗ ਬਹਾਦਰ ਮਹਾਰਾਜ ਜੋ ਕੁਛ ਮਰਜ਼ੀ ਕਰ ਸਕਦੇ ਸਨ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਧੀਰਜ ਧਾਰਨ ਕਰਕੇ ਬੈਠੇ ਹਨ। ਧੰਨ ਧੰਨ ਗੁਰ ਅਚਰਜ ਸਚਰਤਾ, ਕਿਮ ਕੋ ਬਾਕ ਹੈ ਕਿਸ ਨਾਲ। ਧੰਨ ਧੰਨ ਗੁਰੂ ਜੀ ਦੇ ਅਚਰਜ ਚਰਿੱਤਰ ਹਨ, ਕਿਵੇਂ ਕੋਈ ਕਿਸੇ ਨਾਲ ਬਚਨ ਕਹੇ। ਭਾਵ ਸਿੱਖ ਤੇ ਜੋ ਵੀ ਸੁਣਦਾ ਹੈ ਆਂਦੇ ਉਹ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਸ ਗਾਉਂਦਾ ਹੈ ਤੇ ਸਰਧਾ ਭਾਵਨਾ ਧਾਰ ਕੇ ਆਂਦੇ ਬੜਾ ਧੀਰਜ ਹੈ ਸਤਿਗੁਰਾਂ ਵਿੱਚ। ਅਵਧ ਔਜ ਕੀ ਅਵਧ ਧੀਰ ਕੀ, ਅਵਧ ਅਵਗਿਆ ਲਹੀ ਸਹਾਰ। ਆਂਦੇ ਹਨ ਬਲ ਦਾ ਭੰਡਾਰ ਹੋ ਕੇ ਧੀਰਜ ਦੇ ਭੰਡਾਰ ਬਣੇ, ਅਵਗਿਆ ਦਾ ਭੰਡਾਰ ਸਿਹਾ ਲਿਆ। ਤੁਹਾਡੇ ਬਗੈਰ ਐਸਾ ਕਾਰਜ ਕੌਣ ਕਰ ਸਕਦਾ ਹੈ ਵੀ ਹੇ ਗੁਰੂ ਤੇਗ ਬਹਾਦਰ ਮਹਾਰਾਜ, ਜਿੰਨਾ ਧੀਰਜ ਤੁਸੀਂ ਧਾਰਨਾ ਕੀਤਾ ਹੈ ਉਹ ਧੀਰਜ ਤੁਹਾਡੇ ਤੋਂ ਬਗੈਰ ਕੌਣ ਧਾਰਨ ਧਾਰ ਸਕਦਾ ਹੈ। ਤੁਮ ਬਿਨ ਕੌਣ ਕਰੈ ਸਕਾਰਜ, ਹਿੰਦ ਧਰਮ ਕੋ ਧਰ ਕਰ ਭਾਰ। ਤੁਹਾਡੇ ਤੋਂ ਬਗੈਰ ਐਸਾ ਕਾਰਜ ਕੌਣ ਕਰ ਸਕਦਾ ਹੈ? ਹਿੰਦੂ ਧਰਮ ਦਾ ਸਿਰ ਤੇ ਭਾਰ ਤੁਸਾਂ ਨੇ ਚੁੱਕਿਆ ਹੈ। ਕਰੋ ਸੋ ਭਲੀ ਤਰਕ ਕੋ ਕਿਮ ਕਰ, ਹਮ ਕੋ ਦਰਸ਼ਨ ਪਿਆਸ ਉਧਾਰ।
ਤਰਕ ਕੋਈ ਕਿਵੇਂ ਕਰ ਸਕਦਾ ਹੈ? ਤੁਸੀਂ ਭਲੇ ਵਾਸਤੇ ਕਰ ਰਹੇ ਹੋ। ਵੀ ਹੇ ਗੁਰੂ ਤੇਗ ਬਹਾਦਰ ਮਹਾਰਾਜ, ਤੁਸੀਂ ਸਭ ਕੁਝ ਭਲੇ ਵਾਸਤੇ, ਸੰਸਾਰ ਦੇ ਭਲੇ ਵਾਸਤੇ ਕਰ ਰਹੇ ਹੋ, ਤੁਹਾਡੇ ਤੇ ਤਰਕ ਕੋਈ ਕਿਵੇਂ ਕਰ ਸਕਦਾ ਹੈ? ਸਾਨੂੰ ਤੁਹਾਡੇ ਦਰਸ਼ਨਾਂ ਦੀ ਵੱਡੀ ਪਿਆਸ ਲੱਗੀ ਹੈ। ਇੱਕ ਸਮ ਲੋਕ ਪਰਲੋਕ ਆਨੰਦ ਹੋ, ਪ੍ਰਤਪਾਲਹੁ ਸਭ ਕੇ ਦਾਤਾਰ। ਇੱਕ ਸਮਾਨ ਲੋਕ ਪਰਲੋਕ ਵਿੱਚ ਆਨੰਦ ਲੈਂਦੇ ਰਹੋ ਤੇ ਦਾਤਾਰ ਬਣ ਕੇ ਸਭ ਦੀ ਪਾਲਣਾ ਕਰਦੇ ਹੋ। ਵੀ ਹੇ ਸਤਿਗੁਰ ਜੀ, ਤੁਸੀਂ ਸਦਾ ਆਨੰਦ ਲੈਂਦੇ ਹੋ, ਤੁਹਾਡਾ ਅੰਦਰੋਂ ਵੀ ਆਨੰਦ ਹੈ। ਤੁਹਾਨੂੰ ਬਾਹਰ ਦੇ ਭਾਵੇਂ ਜਿੰਨੇ ਮਰਜ਼ੀ ਤਸੀਹੇ ਦਿੱਤੇ ਗਏ, ਪਰ ਤੁਸੀਂ ਆਨੰਦ ਦੇ ਵਿੱਚ ਰਹੇ ਤੇ ਸਾਰਿਆਂ ਦੇ ਦਾਤਾਰ ਬਣ ਕੇ ਤੁਸੀਂ ਪਾਲਣਾ ਕਰਦੇ ਹੋ। ਮਾਤ ਨਾਨਕੀ ਰੁਦਤ ਬਿਰਲਾ ਪਤ, ਜਥਾ ਸਸੁਰ ਮੇਰਾ ਗਤ ਕੀਨ। ਮਾਤਾ ਨਾਨਕੀ ਜੀ ਵੀ ਵੈਰਾਗ ਵਿੱਚ ਕਹਿੰਦੇ ਹਨ, ਜਿਵੇਂ ਮੇਰੇ ਸਹੁਰੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਕੀਤਾ ਸੀ। ਅਜਮਤ ਨਹੀਂ ਜਨਾਵਨ ਕੀਨਸ, ਕਸ਼ਟ ਸਹਾਰੇ ਤਨ ਪਰ ਤੀਨ। ਆਂਦੇ ਵੀ ਸਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਰਾਮਾਤ ਨਹੀਂ ਸੀ ਵਿਖਾਈ, ਆਪਣੇ ਸਰੀਰ ਉੱਤੇ ਕਸ਼ਟ ਬਰਦਾਸ਼ਤ ਕਰ ਰਹੇ ਸਨ। ਭਾਵ ਇੱਕ ਵੀ ਦੀਨ ਚੰਦੂ ਦੀ ਨਹੀਂ ਮੰਨੀ ਤੇ ਕਸ਼ਟ ਸਹਾਰਦੇ ਰਹੇ। ਦੇ ਖੱਤਰੀ ਸਿਰ ਦੋਸ਼ ਘਨੇਰਾ, ਰਾਵੀ ਤਟ ਸਰੀ ਤਜ ਦੀਨ। ਚੰਦੂ ਤੇ ਵੱਡਾ ਦੋਸ਼ ਮੜ੍ਹ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਰਾਵੀ ਦੇ ਕੰਢੇ ਜਾ ਕੇ ਸਰੀਰ ਛੱਡ ਦਿੱਤਾ ਸੀ। ਤਥਾ ਪੁੱਤਰ ਕੋ ਧੀਰਜ ਹੇਰਾ, ਸਕਲ ਕਲਾ ਸਮਰੱਥ ਪ੍ਰਵੀਨ। ਆਂਦੇ ਵੀ ਉਹਨਾਂ ਨੇ ਧੀਰਜ ਧਾਰਨ ਕੀਤਾ, ਉਸੇ ਤਰ੍ਹਾਂ ਹੀ ਪੋਤਰੇ ਦਾ ਧੀਰਜ ਵੇਖਿਆ। ਨਿਪੁੰਨ ਗੁਰੂ ਜੀ ਸਰਬ ਕਲਾ ਸਮਰੱਥ ਹਨ, ਸਭ ਕੁਝ ਕਰ ਸਕਦੇ ਹਨ, ਪਰ ਧੀਰਜ ਧਾਰਨ ਕੀਤਾ ਹੈ। ਧਰਿਓ ਦੁਪਹਿਰਾ ਦੋਏ ਘੜੀ ਜਬ, ਇਮ ਚਿੰਤਾ ਜਿਤਲੋ ਸ਼ੋਕ ਵਿਸਾਲ। ਜਦ ਦੁਪਹਿਰ ਢਲ ਗਈ ਤਾਂ ਦੋ ਘੜੀਆਂ ਤਦ ਇਸ ਤਰ੍ਹਾਂ ਵਿਸ਼ਾਲ ਚਿੰਤਾ ਸਹਿਤ ਡੁੱਬੀਆਂ। ਭਾਵ ਇਹ ਸਾਰੀ ਵਾਰਤਾ ਸੁਣ ਕੇ ਬੜੇ ਵੈਰਾਗ ਦੇ ਵਿੱਚ ਇਹ ਸਮਾਂ ਬਤੀਤ ਹੋਇਆ। ਔਚਕ ਹੀ ਗੁਰ ਗੋਬਿੰਦ ਸਿੰਘ ਜੀ, ਰੁਚਰ ਪ੍ਰਿਯੰਕ ਤਿਆਗ ਤਤਕਾਲ। ਅਚਾਨਕ ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੁੰਦਰ ਪਲੰਗ ਨੂੰ ਛੱਡ ਦਿੱਤਾ। ਭਾਵ ਜਦੋਂ ਵਾਰਤਾ ਸੁਣੀ ਤੇ ਸਤਿਗੁਰਾਂ ਨੇ ਪਲੰਗ ਨੂੰ ਛੱਡਣਾ ਕੀਤਾ।
ਧਰ ਪਰ ਫਰਸ ਕਰਿਓ ਤਹ ਬੈਠੇ ਤੂਸ਼ਨ ਠਾਨ ਪਿਖਹਿ ਸਿੱਖ ਜਾਲ। ਧਰਤੀ ਤੇ ਭਾਵ ਬੈ ਗਲੀਚਾ ਜੋ ਵਿਛਿਆ ਜੀ, ਜਿੱਥੇ ਸੰਗਤ ਬੈਠੀ ਸੀ, ਉੱਥੇ ਸਤਿਗੁਰੂ ਜੀ ਬੈਠ ਗਏ, ਨਾਲ ਨਮਸਕਾਰਾਂ ਕਰਦੇ ਹਨ ਆਪਣੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ। ਜਨਨੀ ਨਿਕਟ ਗਈ ਸੁਧ ਜਬਹੂੰ, ਸਾਸ ਨੁਖਾ ਦੁਖ ਲਹਿਓ ਕਰਾਲ। ਜਦੋਂ ਇਹ ਵਰਤਾਂਤ ਵੇਖਿਆ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣੀ ਜਾਣ ਸਨ, ਬਹੁਤ ਸਤਿਗੁਰਾਂ ਨੇ ਆਂਦੇ ਜਾਣ ਕੇ ਸਮਝ ਲਿਆ ਵੀ ਉਧਰ ਭਾਣਾ ਵਰਤ ਗਿਆ ਹੈ, ਔਰੰਗਜ਼ੇਬ ਨੇ ਆਪਣਾ ਜਿਹੜਾ ਹੈ ਕੰਮ ਜੋ ਕਰ ਦਿੱਤਾ ਹੈ, ਪਾਪ ਚੜਾ ਦਿੱਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੰਤਰਜਾਮੀ ਆਂਦੇ ਜਾਣ ਗਏ। ਜਦੋਂ ਇਹ ਪਤਾ ਮਾਤਾਵਾਂ ਨੂੰ ਲੱਗਾ, ਮਾਤਾ ਗੁਜਰ ਕੌਰ ਨੂੰ ਤੇ ਮਾਤਾ ਨਾਨਕੀ ਨੂੰ, ਤੇ ਦੋਵੇਂ ਮਾਤਾਵਾਂ ਦੇ ਸਤਿਗੁਰਾਂ ਦੇ ਕੋਲ ਪਹੁੰਚੇ ਹਨ। ਇਸ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸ ਪਹੁੰਚੇ ਹਨ। ਸੋ ਇੱਥੋਂ ਤਾਈਂ ਕਥਾ ਵਿਚਾਰਾਂ ਹੋਈਆਂ, ਗੁਰੂ ਕੀ ਸੰਗਤ ਬਖਸ਼ਣੇ ਯੋਗ ਹੈ। ਕੱਲ ਨੂੰ ਇਸ ਤੋਂ ਅੱਗੇ ਪ੍ਰਸੰਗ ਚੱਲੇਗਾ। ਸੋ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਧਰ ਪਰ ਫਰਸ਼ ਕਹੇ ਕਰਿਓ ਤਹ ਬੈਠੇ ਤੂਸ਼ਨ ਠਾਨ ਪਿਖਹਿ ਸਿੱਖ ਜਾਲ। ਜਨਨੀ ਨਿਕਟ ਗਈ ਸੁਧ ਜਬਹੂੰ, ਸਾਸ ਨੁਖਾ ਦੁਖ ਲਹਿਓ ਕਰਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।